ਉਹਨਾਂ ਨੇ ਮੂੰਹ ਵੀ ਢੱਕਿਆ, ਇੰਨਾ ਕੈਜੂਅਲ ਜਿਹਾ ਉਹ ਆਇਆ, ਪਜਾਮਾ ਟੀ-ਸ਼ਰਟ 'ਚ।
ਨਾ ਨਾ ਨਾ, ਕੋਈ ਮੂੰਹ ਨਹੀਂ ਢੱਕਿਆ ਹੈਗਾ, ਆਰਾਮ ਨਾਲ ਆਇਆ, ਚੱਪਲਾਂ ਬਾਹਰ ਉਤਾਰੀਆਂ ਹੈਗੀਆਂ ਵਾ ਕਿ ਪੈਰਾਂ ਦੀ ਆਵਾਜ਼ ਵੀ ਨਾ ਆਵੇ। ਕੱਲੀ ਕੱਲੀ ਦੁਕਾਨ ਫਰੋਲ ਕੇ ਗਿਆ ਹੈ।
ਮੈਂ
ਨਹੀਂ ਆ, ਕਿਉਂਕਿ 12-1 ਵਜੇ ਤੋਂ ਬਾਅਦ ਵਿੱਚ ਹਰ ਹਫਤੇ ਆਪਣਾ ਮਾਲ ਅੰਦਰ ਆਉਂਦਾ, ਸ਼ਨੀਵਾਰ ਕਰਕੇ ਆਪਾਂ ਸੁੱਤੇ ਪਏ ਸੀ ਰਾਤ ਨੂੰ।
ਜਿਹਨਾਂ ਜਿਹਨਾਂ ਦੀ ਸੀਸੀਟੀਵੀ ਦੇਖੀ ਹੁਣ ਉਹਨਾਂ ਦੀ ਨੀਂਦ ਤਾਂ ਉੱਡ ਗਈ ਹੋਣੀ ਹੈ।
ਸਭ ਦੀ ਉੜੀ ਹੋਈ ਹੈ ਜੀ ਇਸ ਵੇਲੇ ਤਾਂ। ਜਿਹਨਾਂ ਦੇ ਨਹੀਂ ਵੀ ਚੈੱਕ ਹੋਇਆ, ਉਹ ਵੀ ਉੜੀ ਹੋਈ ਹੈਗੀ, ਉਹਨੇ ਵੀ ਕਿਸੇ ਦਾ ਵੀ ਹੋ ਸਕਦਾ ਇਹ ਕੰਮ।
ਕਿਉਂਕਿ ਆਪਾਂ ਗਰੀਬ ਬੰਦੇ ਆ, ਜੰਮੂ ਦੇ ਉੱਤੇ ਆ ਕੇ ਕੰਮ ਕਰਦੇ ਪਏ ਹਾਂ। ਅਗਰ ਇਦਾਂ ਦੀ ਵਾਰਦਾਤ ਹੋ ਗਈ ਸਾਡੇ ਨਾਲ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਫਿਰ ਇੱਥੇ?
ਤੁਹਾਡਾ ਕੀ ਕੀ ਚੱਕ ਹੋਇਆ?
ਭਾਜੀ, ਸਾਡਾ ਫੋਨ ਚੱਕ ਹੋਇਆ।
ਫੋਨ ਕਿਹੜੀ ਕੰਪਨੀ ਦਾ ਸੀ?
ਰੈਡਮੀ ਦਾ ਫੋਨ ਸੀ।
ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਸਬਜ਼ੀ ਮੰਡੀ ਵਿੱਚ ਮੌਜੂਦ ਹਾਂ। ਤੁਹਾਨੂੰ ਸਬਜ਼ੀਆਂ ਦੇ ਭਾਅ ਦੱਸਣ ਨਹੀਂ ਆਏ, ਪਰ ਇਹ ਗੱਲ ਦੱਸਣ ਆਏ ਹਾਂ ਕਿ ਕੱਲ੍ਹ ਰਾਤ ਕਹਿ ਲਈਏ ਤੜਕੇ ਤਕਰੀਬਨ 2:30 ਵਜੇ ਦੇ ਕਰੀਬ ਇੱਕ ਚੋਰ ਜਿਹੜਾ ਸਬਜ਼ੀ ਮੰਡੀ ਦੇ ਅੰਦਰ ਦਾਖਲ ਹੁੰਦਾ, ਪਹਿਲਾਂ ਚੱਪਲਾਂ ਲਾ ਦਿੰਦਾ। ਇਹਦਾ ਮਤਲਬ ਇਹ ਨਹੀਂ ਕਿ ਉਹ ਮੱਥਾ ਟੇਕਣ ਆਉਂਦਾ, ਸਗੋਂ ਕੱਲੀ ਕੱਲੀ ਜਿਹੜੀ ਸਬਜ਼ੀ ਮੰਡੀ ਦੇ ਅੰਦਰ ਦੁਕਾਨ ਹੈ, ਦੁਕਾਨ ਦੇ ਅੰਦਰ ਦਾਖਲ ਹੁੰਦਾ ਔਰ ਜਿਹੜੇ ਪੱਲੇਦਾਰ ਸੁੱਤੇ ਪਏ ਸੀਗੇ ਉਹਨਾਂ ਦੇ ਪੱਲੇ ਵਿੱਚ ਜੋ ਕੁਝ ਪਿਆ ਸੀ ਉਹ ਚੱਕ ਕੇ ਆਪਣੇ ਪੱਲੇ ਵਿੱਚ ਪਾ ਲੈਂਦਾ। ਸੀਸੀਟੀਵੀ ਤਸਵੀਰਾਂ ਨਾਲ ਦੀ ਨਾਲ ਤੁਹਾਡੀ ਸਕਰੀਨ ਤੇ ਆ ਰਹੀਆਂ। ਇੱਥੇ ਦੁਕਾਨਦਾਰ ਔਰ ਪੱਲੇਦਾਰ ਮੌਜੂਦ ਨੇ ਜਿਨ੍ਹਾਂ ਦੇ ਰਾਤੀ ਤਕਰੀਬਨ 6 ਤੋਂ 7 mobile ਜਿਹੜੇ ਚੱਕੇ ਗਏ ਆ। ਤਸਵੀਰਾਂ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਚੋਰ ਕਿੰਨੀ ਬੇਫਿਕਰੀ ਨਾਲ ਹਰ ਦੁਕਾਨ ਦੇ ਅੰਦਰ ਦਾਖਲ ਹੁੰਦਾ। ਪਹਿਲਾਂ ਬਾਹਰ ਚੱਪਲ ਉਤਾਰ ਦਿੰਦਾ, ਫਿਰ ਹੌਲੀ ਹੌਲੀ ਪੋਲੇ ਪੋਲੇ ਪੈਰ ਰੱਖ ਕੇ ਜਿਹੜਾ ਅੱਗੇ ਵੱਧਦਾ ਔਰ ਦਰਾਜ ਤੱਕ ਫਰੋਲ ਲੈਂਦਾ। ਚੋਪੜਾ ਜੀ ਸਾਡੇ ਨਾਲ ਨੇ। ਚੋਪੜਾ ਜੀ, 2:30 ਵਜੇ ਦੇ ਆਸ-ਪਾਸ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ, ਚੋਰ ਪਹਿਲਾਂ ਕਦੀ ਦੇਖਿਆ ਇਸ ਮੰਡੀ 'ਚ?
ਨਹੀਂ, ਕਦੀ ਨਹੀਂ ਆਇਆ ਇੱਧਰ ਪਹਿਲਾਂ। ਮਤਲਬ ਰਾਤ ਨੂੰ 2:30 ਵਜੇ ਬਿਲਕੁਲ ਸੁੱਤਾ ਨਾ ਸੁੱਤਾ ਇਦਾਂ ਹੀ ਹੁੰਦਾ ਆਪਣਾ। ਕੋਈ ਪੱਲੇਦਾਰ ਹਮੇਸ਼ਾ ਇੱਥੇ ਸੁੱਤੇ ਰਹਿੰਦੇ ਹੈਗੇ ਆ, ਕਦੀ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ, ਅੱਜ ਪਹਿਲੀ ਆਈ।
ਥੱਕ ਵੀ ਜਾਂਦਾ ਬੰਦਾ 2:30 ਵਜੇ ਤਾਂ ਤੁਹਾਨੂੰ ਪਤਾ ਨੀਂਦ ਦਾ ਬਹੁਤ ਜ਼ੋਰ ਹੁੰਦਾ।
ਭਾਜੀ, ਸਵੇਰੇ 4 ਵਜੇ ਦਾ ਕੰਮ ਹੁੰਦਾ ਵਾ, ਤਾਂ ਫਿਰ ਕੋਈ ਸਵੇਰੇ ਆਪਣਾ ਕਿਹੜਾ ਉੱਠਿਆ। ਸੰਡੇ ਦਾ ਬੰਦ ਹੁੰਦੀ ਮੰਡੀਆਂ, ਸੰਡੇ ਮੰਡੀ ਬੰਦ ਹੁੰਦੀ ਹਮੇਸ਼ਾ।
ਤੇ ਸ਼ਨੀਵਾਰ ਤੇ ਐਤਵਾਰ ਦੀ ਰਾਤ ਦੇ ਵਿਚਕਾਰ ਹੋਇਆ ਨਾ।
ਬਿਲਕੁਲ।
ਤੇ ਚੋਰ ਜਿਹੜਾ ਕਦੀ ਵੀ ਨਹੀਂ ਦੇਖਿਆ, ਤੇ ਹੁਣ ਆਪਾਂ ਸੀਸੀਟੀਵੀ ਦੇਖ ਰਹੇ, ਤਸਵੀਰਾਂ ਕਲੀਅਰ ਆ ਰਹੀਆਂ, ਕਦੀ ਵੀ ਨਹੀਂ ਕਿ ਸਾਰੇ ਕਿਸੇ ਨੇ ਵੀ ਨਹੀਂ ਕੋਈ ਜਾਣਕਾਰ।
ਨਹੀਂ ਨਹੀਂ, ਕਦੀ ਕਦੀ ਨਹੀਂ ਮਿਲਿਆ ਇਸ ਤਰ੍ਹਾਂ ਦਾ, ਕਦੀ ਨਹੀਂ, ਕਦੀ ਨਹੀਂ ਜਾਂਦਾ ਕੋਈ। ਬਾਕੀ ਹੁਣ ਆਪਣਾ FIR ਵਗੈਰਾ ਲਾਂਚ ਕਰਾਵਾਂਗੇ ਤਾਂ ਆਪਣਾ ਦੇਖਣਗੇ।
ਰਾਤੀ ਪੁਲਿਸ ਨੂੰ ਇਨਫੋਰਮ ਕਰਤਾ, ਆ ਗਏ ਸੀਗੇ?
ਕਰਾਤੀ। ਆਏ ਨਹੀਂ, ਆਏ ਨਹੀਂ ਹੈ, ਇਹ ਹੁਣ ਹੀ ਕਰਾ।
ਨਹੀਂ, ਹਲੇ ਇਨਫੋਰਮ ਹੀ ਕੀਤਾ ਨਾ।
ਹਾਂ, ਇਨਫੋਰਮ ਕੀਤਾ।
ਅੱਛਾ, ਕਿੰਨੇ ਫੋਨ ਟੋਟਲ ਚੋਰੀ ਹੋਏ ਜੀ?
5 ਤੋਂ 6 ਦੱਸ ਰਹੇ ਇਸ ਵੇਲੇ। ਬਾਕੀ ਕਿਸੇ ਦਾ ਪਰਸ ਵੀ ਗਿਆ ਹੈਗਾ ਕਿਸੇ ਦਾ, ਇੱਕ ਬੰਦੇ ਦਾ, ਉਹਦੇ ਵਿੱਚ ਕਾਰਡ ਕੂਡ ਹੈਗੇ ਆ।
ਹੂੰ ਹੂੰ ਅੱਛਾ, ਤੇ ਸ਼ਟਰ ਕਦੀ ਡਾਊਨ ਨਹੀਂ ਹੁੰਦੇ ਦੁਕਾਨਾਂ ਦੇ?
ਸ਼ਟਰ ਕਦੀ ਡਾਊਨ ਨਹੀਂ ਹੁੰਦੇ, ਹਮੇਸ਼ਾ ਪੱਲੇ ਦਾ 24 ਘੰਟੇ ਇੱਥੇ ਅਵੇਲੇਬਲ ਰਹਿੰਦੇ ਹੈਗੇ ਆ। ਕਦੀ ਕਿੱਦਾਂ ਦੀ ਨੌਬਤ ਨਹੀਂ ਆਈ ਕੋਈ ਇੱਥੇ ਚੋਰੀ ਹੋ ਗਿਆ ਸਮਾਨ ਕਿਸੇ ਦਾ, ਕਦੀ ਨਹੀਂ ਹੋਇਆ।
ਪਰ ਕੋਈ ਚੌਂਕੀਦਾਰ?
ਨਹੀਂ, ਕੋਈ ਚੌਂਕੀਦਾਰ ਨਹੀਂ।
ਪਰ ਹੈਰਾਨੀ ਵਾਲੀ ਗੱਲ ਹੈ, ਇੰਨੀਆਂ ਦੁਕਾਨਾਂ 'ਚੋਂ ਵੜਿਆ, ਭਣਕ ਕਿਸੇ ਨੂੰ ਵੀ ਨਹੀਂ ਲੱਗੀ।
ਭਾਜੀ, 150-200 ਬੰਦਾ ਇੱਥੇ ਹਮੇਸ਼ਾ ਅਵੇਲੇਬਲ ਰਹਿੰਦਾ ਵਾ।
ਰਾਤ ਨੂੰ ਵੀ ਦਿਨ ਨੂੰ ਵੀ। ਕਦੀ ਕਿਸੇ ਨੂੰ ਇੱਦਾਂ ਦੀ ਪ੍ਰੋਬਲਮ ਹੀ ਨਹੀਂ ਆਈ, ਕਦੀ ਚੋਰੀ ਹੋਈ, ਕੁਛ ਹੋ ਗਈ। ਸਾਰੇ ਇੱਕ ਦੂਜੇ ਨਾਲ ਆਪਣਾ ਆਰਾਮ ਨਾਲ ਰਹਿੰਦੇ ਹੈਗੇ, ਕੋਈ ਐਸੀ ਗੱਲ ਨਹੀਂ ਆ।
ਅੱਛਾ, ਉਹਨਾਂ ਨੇ ਮੂੰਹ ਵੀ ਢੱਕਿਆ, ਇੰਨਾ ਕੈਜੂਅਲ ਜਿਹਾ ਉਹ ਆਇਆ, ਪਜਾਮਾ ਟੀ-ਸ਼ਰਟ 'ਚ।
ਨਾ ਨਾ ਨਾ, ਕੋਈ ਮੂੰਹ ਨਹੀਂ, ਕੋਈ ਮੂੰਹ ਨਹੀਂ ਢੱਕਿਆ ਹੈਗਾ, ਆਰਾਮ ਨਾਲ ਆਇਆ, ਚੱਪਲਾਂ ਬਾਹਰ ਉਤਾਰੀਆਂ ਹੈਗੀਆਂ ਵਾ ਕਿ ਪੈਰਾਂ ਦੀ ਆਵਾਜ਼ ਵੀ ਨਾ ਆਵੇ। ਕੱਲੀ ਕੱਲੀ ਦੁਕਾਨ ਫਰੋਲ ਕੇ ਗਿਆ ਵਾ।
ਮੈਂ ਸੀਸੀਟੀਵੀ ਦੇਖਦੇ ਮੈਨੂੰ ਤਾਂ ਐਂ ਲੱਗਦਾ ਜੇ ਇਹਨਾਂ ਚੋਂ ਕੋਈ ਉੱਠ ਜਾਂਦਾ, ਉਹਦੇ ਨਾਲ ਜੱਫੀ ਪਾ ਕੇ ਪੈਣੇ ਸੀ ਕਿ ਮੈਂ ਤੁਹਾਡੇ ਨਾਲ ਦਾ ਹੀ ਹਾਂ, ਹਨਾ? ਬੜਾ ਪ੍ਰੋਫੈਸ਼ਨਲ ਜਿਹਾ ਸੀ।
ਬਿਲਕੁਲ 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 ਪ੍ਰੋਫੈਸ਼ਨਲ ਸੀਗਾ।
ਅੱਜ ਸ਼ਾਮੀ ਵੀ ਆਇਆ ਸੀ, ਉਹ ਸਾਈਕਲ ਚੱਕਣ ਲੱਗਾ ਸੀ ਇੱਥੇ ਨਾਲ।
ਉਹੀ ਉਹੀ ਬੰਦਾ।
ਨਹੀਂ ਉਹ ਸੀਗਾ, ਉਹ ਪਤਾ ਨਹੀਂ ਸ਼ਕਲ ਹੀ ਨਹੀਂ, ਕੋਈ ਦੌੜ ਗਿਆ।
ਮਤਲਬ ਹੁਣ ਬੌਣੀ ਕਰਕੇ ਤੁਹਾਨੂੰ ਸੁਚੇਤ ਰਹਿਣਾ ਪੈਣਾ, ਅਲਰਟ ਰਹਿਣਾ ਪੈਣਾ।
ਬਿਲਕੁਲ ਬਿਲਕੁਲ ਅਲਰਟ ਰਹਿਣਾ ਪੈਣਾ ਜੀ, ਬਿਲਕੁਲ ਬਿਲਕੁਲ ਰਡਾਰ ਤੇ ਹੈ, ਬਿਲਕੁਲ ਰਡਾਰ ਤੇ ਹੈ।
ਇਹਦਾ ਮਤਲਬ ਤੁਸੀਂ ਰਡਾਰ ਤੇ ਹੋ ਚੋਰਾਂ ਦੀ, ਹਨਾ? ਜੇ ਉਹ ਰਾਤ ਨੂੰ 2:30 ਵਜੇ ਆਇਆ, it means ਕਿ ਪੂਰੀ ਉਹਨਾਂ ਨੇ ਪਹਿਲਾਂ ਘੋਖ ਕੀਤੀ ਹੋਊਗੀ।
ਕਿ ਸੰਡੇ ਬੰਦ ਹੈਗੀ ਮੰਡੀ, ਕੋਈ ਨਹੀਂ ਹੋਏਗਾ, ਨਹੀਂ ਤਾਂ 4 ਵਜੇ ਤੱਕ ਮੰਡੀ ਚਾਲੂ ਹੋ ਜਾਂਦੀ ਹੈ, 2:30 3 ਵਜੇ ਆ ਜਾਂਦਾ ਮਾਲ ਮੂਲਾ ਉਤਾਰਨਾ ਸ਼ੁਰੂ ਕਰ ਦਿੰਦੇ ਪੱਲੇਦਾਰ।
ਉੱਦਾਂ ਰਾਤ ਨੂੰ ਆਪਾਂ ਜਾਗੇ ਰਹਿੰਦੇ ਹਾਂ, ਕਿਉਂਕਿ 12-1 ਵਜੇ ਤੋਂ ਬਾਅਦ ਵਿੱਚ ਹਰ ਹਫਤੇ ਆਪਣਾ ਮਾਲ ਅੰਦਰ ਆਉਂਦਾ। ਸ਼ਨੀਵਾਰ ਕਰਕੇ ਆਪਾਂ ਸੁੱਤੇ ਪਏ ਸੀ ਰਾਤ ਨੂੰ।
ਜਿਹਨਾਂ ਜਿਹਨਾਂ ਦੀ ਸੀਸੀਟੀਵੀ ਦੇਖੀ ਹੁਣ ਉਹਨਾਂ ਦੀ ਨੀਂਦ ਤਾਂ ਉੱਡ ਗਈ ਹੋਣੀ ਹੈ।
ਹਾਂਜੀ,
ਸਭ ਦੀ ਉੜੀ ਹੋਈ ਹੈ ਜੀ ਇਸ ਵੇਲੇ ਤਾਂ, ਜਿਹਨਾਂ ਦੇ ਨਹੀਂ ਵੀ ਚੈੱਕ ਹੋਇਆ ਉਹ ਵੀ ਉੜੀ ਹੋਈ ਹੈਗੀ, ਉਹਨੇ ਵੀ ਕਿਸੇ ਦਾ ਵੀ ਹੋ ਸਕਦਾ ਇਹ ਕੰਮ।
ਕਿਉਂਕਿ ਆਪਾਂ ਗਰੀਬ ਬੰਦੇ ਹਾਂ, ਜੰਮੂ ਤੋਂ ਇੱਥੇ ਆ ਕੇ ਕੰਮ ਕਰਦੇ ਪਏ ਹਾਂ। ਅਗਰ ਇੱਦਾਂ ਦੀ ਵਾਰਦਾਤ ਹੋ ਗਈ ਸਾਡੇ ਨਾਲ ਤਾਂ ਅਸੀਂ ਕਿੱਦਾਂ ਕੰਮ ਕਰਾਂਗੇ ਫਿਰ ਇੱਥੇ?
ਤੁਹਾਡਾ ਕੀ ਕੀ ਚੱਕ ਹੋਇਆ?
ਭਾਜੀ, ਸਾਡਾ ਫੋਨ ਚੱਕ ਹੋਇਆ।
ਫੋਨ ਕਿਹੜੀ ਕੰਪਨੀ ਦਾ ਸੀ ਤੇ ਪੈਸੇ ਕਿੰਨੇ ਦੇ ਗਏ ਆ?
ਰੈਡਮੀ ਦਾ ਫੋਨ ਸੀ। ਪੈਸੇ ਉਹ ਦੂਜਾ ਮੁੰਡਾ ਉਹ ਬਾਹਰ ਗਿਆ ਹੋਇਆ ਹੈ, ਉਹਦਾ ਫੋਨ ਵੀ ਚੱਕ ਕੇ ਲੈ ਗਿਆ, ਨਾਲੇ ਪਰਸ ਵੀ ਲੈ ਗਿਆ ਚੱਕ ਕੇ, ਉਹਦੇ ਵਿੱਚ ਪੈਸੇ ਸੀ। ਉਹਦਾ ਆਪਣਾ ਆਪਣਾ mobile ਦਾ ਕਵਰ ਉਹਨੇ ਪਾੜ ਕੇ ਬਾਹਰ।
ਕਵਰ ਹੀ ਉਹ ਸ਼ਾਮ ਚਿਕਨ ਦੀ ਦੁਕਾਨ ਤੋਂ ਮਿਲਿਆ ਜੀ ਸਾਹਮਣੇ। ਸ਼ਾਮ ਚਿਕਨ ਦੀ ਦੁਕਾਨ ਨਹੀਂ ਹੈਗੀ, ਉਹ ਉੱਥੇ ਸਾਡੇ ਤਾਂ ਕਵਰ
ਅੱਛਾ ਅੱਛਾ, ਭਰੇ ਜਾ ਕੇ ਫਿਰ ਸਿੱਟ ਦਿੱਤੇ ਹੋਣੇ ਨਾ
ਕਵਰ ਛੱਡਦਾ ਉੱਥੇ।
ਉੱਥੋਂ ਮਿਲਿਆ ਜਾ ਕੇ।
ਟੋਟਲ ਕਿੰਨੇ, 6 ਤੋਂ 7 ਫੋਨ ਕਰੇ ਹੋ?
ਪੰਜ ਫੋਨ।
5 ਫੋਨ ਸਾਰੇ ਐਂਡਰੋਇਡ ਫੋਨ ਹੈ, ਕੋਈ ਐਪਲ ਦਾ ਫੋਨ ਵੀ ਹੈ?
ਪਤਾ ਨਹੀਂ, ਮੇਰਾ ਤਾਂ MI ਦਾ।
ਐਂਡਰੋਇਡ ਹੀ ਆ।
ਐਂਡਰੋਇਡ ਹੀ ਹੈਗੇ ਆ।
ਐਂਡਰਾਇਡ ਹੀ ਹੈ ਇਹਦੇ ਵੀ।
ਤੇ ਰੈਮ ਤੁਹਾਡਾ ਵੀ ਚੋਰੀ ਹੋਇਆ?
ਹਾਂਜੀ।
ਸਾਰੇ ਪੀੜ ਤੇ ਹੀ ਆ ਫਿਰ ਤੁਸੀਂ।
ਹਾਂਜੀ ਹਾਂਜੀ।
ਤੇ ਫਿਰ ਹੁਣ ਕੋਈ ਅਸਾਰ ਲੱਗਦੇ ਵਾਪਸ ਮਿਲਣ ਦੇ?
ਕੀ ਪਤਾ ਹੁਣ।
ਡਾਕੂਮੈਂਟਸ ਵਗੈਰਾ ਉਹਦੇ ਵਿੱਚ ਸੀਗੇ ਕੋਈ?
ਨਹੀਂ, ਮੇਰਾ ਕੋਈ ਨਹੀਂ।
ਚਲੋ ਉਹਦੇ ਅੰਦਰ ਕੋਈ ਤੁਹਾਡੇ ਨੰਬਰ ਤਾਂ ਹੋਣੇ ਨਾ ਸਾਰੇ।
ਨੰਬਰ ਹੈਗੇ।
ਜੀ ਫਿਰ ਹੁਣ ਤੁਸੀਂ ਇੱਕ ਕੁਐਸਚਨ ਬਹੁਤ ਜ਼ਰੂਰੀ ਹੁੰਦਾ, ਕੀ ਮੰਗ ਕਰਦੇ ਹੋ?
ਮੰਗ ਹੈ ਕਿ ਸਭ ਦੇ mobile ਸਭ ਨੂੰ ਵਾਪਸ ਮਿਲਣ, ਕਿ ਚੋਰ ਪਕੜਿਆ ਜਾਵੇ, ਕਿ ਦੁਬਾਰਾ ਕਦੀ ਇੱਦਾਂ ਦੀ ਵਾਰਦਾਤ ਨਾ ਹੋਵੇ।
ਜਿੱਦਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕਵਰ ਆ ਫੋਨ ਦੇ ਉਹ ਗੜ੍ਹਸ਼ੰਕਰ ਰੋਡ ਤੇ ਮਿਲੇ ਆ, ਤਾਂ ਕੋਈ ਤੁਸੀਂ ਦੁਕਾਨਦਾਰਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਉਸ ਏਰੀਏ 'ਚ?
ਉੱਧਰ ਸਾਰੇ ਪਾਸੇ ਘੁੰਮ ਕੇ ਆਏ ਹੈਗੇ ਸਵੇਰੇ ਬੰਦੇ, ਤਾਂ ਹੀ ਉਹਨਾਂ ਨੂੰ ਪਤਾ ਲੱਗਾ ਨਾ ਉੱਧਰਲੇ ਪਾਸੇ ਪਿਆ ਹੈ ਕਵਰ।
4 ਵਜੇ ਦੇ ਬੰਦੇ ਉੱਠ ਕੇ ਉਹ ਉੱਪਰ ਤੱਕ ਘੁੰਮ ਕੇ ਆਏ ਆ, ਜਿਹਨਾਂ ਦੇ
ਸਭ ਉੱਧਰ ਉੱਧਰ ਘੁੰਮਣ ਲੱਗੇ ਹੋਏ ਹੈਗੇ ਆ।
ਅੱਛਾ,
ਵਿੱਚ ATM card ਵੀ ਸੀਗੇ।
ਜਾਂ ਤਾਂ ਬੰਦਾ ਜਾਂ ਚੋਰ ਆ ਜਾਂ ਨਸ਼ੇੜੀ ਹੈ, ਦੋ ਹੀ ਚੀਜ਼ਾਂ ਹੋ ਸਕਦੀਆਂ। ਜਿਹੜਾ ਬੰਦਾ ਸਿੱਟ ਕੇ ਚਲਾ ਗਿਆ ਉਹ ਲਈ ਤਾਂ mobile ਹੈ ਨਾ ਹੈ ਇੱਕ ਬਰਾਬਰ ਹੈ। ਅਗਲਾ 1000 2000 ਦਾ ਕਿਸੇ ਨੂੰ ਵੀ ਦੇ ਜਾਵੇ, ਕਿਹੜੇ ਨਸ਼ੇ ਵਾਲਾ।
ਨਹੀਂ ਬੰਦਾ ਤਜਰਬੇ ਕਰ ਲੱਗਦਾ ਦੇਖੋ, ਨਹੀਂ ਤਾਂ ਤੁਸੀਂ ਜਿਵੇਂ ਕਹਿੰਦੇ ਹੋ ਕਿ 100 150 ਪੱਲੇਦਾਰ ਹੁੰਦੇ ਆ,
ਸਾਰੇ ਪਾਸੇ ਹੱਥ ਪੂਰੀਆਂ ਦੁਕਾਨਾਂ ਦੇ ਵਿੱਚ ਹੱਥ ਮਾਰਦਾ ਗਿਆ ਵਾ।
ਤਸੱਲੀ ਨਾ ਕਰਕੇ ਗਿਆ ਕਿ ਅੱਜ ਮੌਕਾ ਹੈ ਕਿ ਲੁੱਟ ਲਓ ਜਿੰਨਾ ਸਮਾਨ ਲੁੱਟ ਹੁੰਦਾ ਨਾ।
ਮੈਂ 3 ਵਜੇ ਉੱਠਿਆ ਸੀ, ਜਦੋਂ ਦੇਖਿਆ ਮੇਰੇ ਕੋਲ ਫੋਨ ਹੈ ਨਹੀਂ ਸੀ। ਮੈਂ ਆਪਣੀ ਸੀਟੀ ਕੈਮਰੇ ਦੀ ਫੁਟੇਜ ਚੈੱਕ ਕੀਤੀ, ਉਹਦੇ ਵਿੱਚ ਦੇਖਿਆ ਕਿ ਬੰਦਾ 2:37 ਤੇ ਆ ਕੇ ਮੇਰਾ ਫੋਨ ਚੱਕ ਕੇ ਲੈ ਗਿਆ।
ਅੱਛਾ, ਫਿਰ ਆਪਸ 'ਚ ਗੱਲ ਕੀਤੀ ਸਾਰਿਆਂ ਨੂੰ ਤਾਂ ਹੀ ਪਤਾ ਲੱਗਿਆ ਨਾ, ਉਹ ਕਹਿੰਦਾ ਹੋਣਾ ਮੇਰਾ ਵੀ ਹੈ ਨਹੀਂ, ਦੂਜਾ ਕਹਿੰਦਾ ਹੋਣਾ ਮੇਰਾ ਵੀ ਹੈ ਨਹੀਂ।
ਹਾਂ, ਮੇਰੇ ਉੱਦਾਂ ਉੱਠ ਫਿਰ ਮੈਂ ਬਾਹਰ ਆਇਆ ਉੱਠ ਕੇ, ਨਾਲ ਦੇ ਦੁਕਾਨ ਦਾ ਦੂਜਾ ਮੁੰਡਾ 3 ਨੰਬਰ 'ਤੇ ਕੰਮ ਕਰਦਾ, ਉਹ ਉੱਠਿਆ, ਕਹਿੰਦਾ ਮੇਰਾ ਫੋਨ ਵੀ ਚੱਕ ਹੋ ਗਿਆ। ਮੈਂ ਕਿਹਾ ਮੈਂ ਦੇਖ ਲਿਆ, ਸਾਡੇ ਕੈਮਰੇ 'ਚ ਬੰਦਾ ਫੋਨ ਚੱਕ ਕੇ ਲੈ ਗਿਆ। ਫਿਰ ਉੱਦਾਂ ਹੌਲੀ ਹੌਲੀ ਸਾਰਿਆਂ ਨੂੰ ਪਤਾ ਲੱਗਣ ਲੱਗ ਪਿਆ।
ਅੱਛਾ, ਨਹੀਂ ਤਾਂ ਬੰਦਾ ਇੱਕ ਦੂਜੇ ਤੇ ਸ਼ੱਕ ਕਰਨ ਲੱਗ ਪੈਂਦਾ ਸੀਸੀਟੀਵੀ ਨਾ ਹੋਵੇ ਨਾ,
ਹਾਂਜੀ ਹਾਂਜੀ।
ਬਿਲਕੁਲ ਬਿਲਕੁਲ, ਪਰ ਸਭ ਦੇ ਚੱਕ ਹੋਏ ਸੀ, ਫਿਰ ਰੌਲਾ ਪੈ ਗਿਆ ਪੂਰੀ ਮੰਡੀ ਦੇ ਵਿੱਚ ਹੀ।
ਸੀਸੀਟੀਵੀ ਨਹੀਂ ਤਾਂ ਚਲੋ ਬੰਦਾ ਇੱਕ ਦੂਜੇ ਤੇ ਸ਼ੱਕ ਕਰਕੇ ਕੋਈ ਲੜਾਈ ਝਗੜਾ ਹੋ ਜਾਂਦਾ, ਇਹ ਤਾਂ ਹੁਣ ਸੀਸੀਟੀਵੀ।
ਹਾਂ, ਨਹੀਂ ਹੁਣ ਤਾਂ ਸਾਰਿਆਂ ਦੇ ਆਪਣਾ ਪਤਾ ਲੱਗ ਗਿਆ ਨਾ ਸਭ ਨੂੰ ਕਿ ਮੇਰਾ ਵੀ ਗਿਆ, ਮੇਰਾ ਵੀ, ਸਾਰੇ ਫਿਰ ਇੱਧਰ ਉੱਧਰ ਦੇਖਣ ਲੱਗ ਗਏ।
ਅੱਛਾ ਦੇਖੋ, ਕੱਲਾ ਚੋਰ ਚੋਰੀ ਨਹੀਂ ਕਰਦਾ, ਚੋਰ ਨੂੰ ਉਕਸਾਉਣ ਵਾਲੇ ਵੀ ਪਿੱਛੇ ਬਹੁਤ ਹੁੰਦੇ ਆ। ਚੋਰ ਦੀ ਜਿਵੇਂ ਕਹਿ ਦਿੰਦੇ ਨੇ ਮਾਂ। ਤੇ ਹੁਣ ਚੋਰ ਕਿਸੇ ਦੁਕਾਨਦਾਰ ਕੋਲ ਤਾਂ ਗਿਆ ਹੋਊਗਾ, ਤਾਂ ਦੁਕਾਨਦਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਦੁਕਾਨਦਾਰ ਨੂੰ ਕੋਈ ਇਸ ਤਰ੍ਹਾਂ ਦਾ mobile ਕੋਈ ਵੇਚਣ ਆਉਂਦਾ ਤਾਂ ਉਹ ਆਪਣਾ ਇਨਫੋਰਮ ਕਰੇ ਕਿ ਆਪਣਾ ਕਿਸੇ ਦੀ ਚੀਜ਼ ਹੈ, ਕਿਸੇ ਕੀਮਤੀ ਹੈ, ਅਗਲੇ ਦਾ ਲੇਬਰ ਕਰਦੇ ਆ ਜਿਹੜੇ ਬੰਦੇ ਹੈਗੇ ਇੱਥੇ, ਰੁਪਈਆ ਰੁਪਈਆ ਇਕੱਠਾ ਕਰਦੇ ਹੈਗੇ ਆ, ਠੀਕ ਹੈ ਨਾ, ਅਤੇ ਉਹਨਾਂ ਦੀ ਚੀਜ਼ ਉਹਦੀ ਵਾਪਸ ਮਿਲ ਜਾਵੇ ਤਾਂ ਵਧੀਆ ਗੱਲ ਹੀ ਹੈ।
ਜੀ। ਤੇ ਹੁਣ ਤੁਸੀਂ ਫੋਨ ਟਰਾਈ ਕਰਕੇ ਦੇਖੇ, ਕਾਲ ਲੱਗ ਰਹੀ ਉਹਨਾਂ ਤੇ?
ਨਹੀਂ, ਕਾਲ ਨਹੀਂ।
ਸੁੱਚ 3 ਵਜੇ ਤੋਂ ਕੀਤੀ ਸੀ।
ਹਾਂਜੀ, ਸੁੱਚ
ਉਸ ਟਾਈਮ ਨਾਲੇ ਸਵਿਚ ਆਫ ਕਰ ਗਿਆ ਜੀ ਬੰਦਾ।
ਉਹ ਬੰਦਾ ਹੰਡਿਆ ਤਜਰਬੇਕਾਰ ਸੀ।
ਉਹ ਤਜਰਬੇਕਾਰ ਸੀ ਭਾਈ।
ਚਲੋ, ਤੁਸੀਂ ਸੀਸੀਟੀਵੀ ਤੇ ਇੱਕ ਵਾਰ ਫਿਰ ਤੋਂ ਜਿਹੜੀਆਂ ਤਸਵੀਰਾਂ ਸੀ ਇੱਥੋਂ ਗੈਦਰ ਕੀਤੀਆਂ, ਇੱਥੋਂ ਲਈਆਂ ਆ, ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਚੋਰ ਕਿੰਨੀ ਆਸਾਨੀ ਨਾਲ ਆਉਂਦਾ। ਕੱਪੜੇ ਵੀ ਤਕਰੀਬਨ ਪੱਲੇਦਾਰਾਂ ਵਾਂਗੂ ਹੀ ਪਾ ਕੇ ਆਉਂਦਾ, ਟੀ-ਸ਼ਰਟ ਖੁੱਲੀ ਜਿਹੀ ਪਾਈ ਹੁੰਦੀ, ਪਜਾਮਾ ਪਾਇਆ ਹੁੰਦਾ ਕਿ ਯਾਰ ਜੀ ਮੈਂ ਫੜਿਆ ਗਿਆ ਨਾ, ਨਾਲ ਹੀ ਲੰਮਾ ਪੈ ਜਾਊਂਗਾ, ਉਹੀ ਭਾਸ਼ਾ ਬੋਲ ਦੂੰਗਾ, ਫਲਾਨੀ ਦੁਕਾਨ ਤੋਂ ਇੱਧਰ ਆਇਆ, ਹੋ ਸਕਦਾ। ਲੇਕਿਨ ਬੜੇ ਆਸਾਨੀ ਨਾਲ ਉਹ ਆਉਂਦਾ ਆ, 5 ਫੋਨ ਇੱਥੋਂ ਚੋਰੀ ਕਰਕੇ ਲੈ ਗਿਆ ਔਰ ਨਾਲ ਦੀ ਨਾਲ ਇੱਕ ਵੀਰ ਦਾ ਪਰਸ ਵੀ ਲੈ ਕੇ ਗਿਆ। ਔਰ ਇਹਨਾਂ ਦਾ ਇਹ ਕਹਿਣਾ ਕਿ ਗੜ੍ਹਸ਼ੰਕਰ ਰੋਡ ਤੋਂ ਜਿਹੜੇ ਕਵਰ ਫੋਨ ਦੇ ਮਿਲੇ ਆ। ਪਰ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਜਿਹੜੇ ਚੋਰਾਂ ਤੋਂ ਫੋਨ ਖਰੀਦਦੇ ਆ ਕਿ ਭਾਈ ਇਹ ਕਿਸੇ ਦੇ ਸਕੇ ਨਹੀਂ, ਮਾੜੇ ਕੰਮ ਕਰਦੇ ਆ, ਮਾੜੇ ਅਨਸਰ ਆ, ਤੁਸੀਂ ਮਾੜੇ ਅਨਸਰਾਂ ਦਾ ਸਾਥ ਨਾ ਦਿਓ, ਕਿਉਂਕਿ ਜੇ ਪੁਲਿਸ ਇਹਨਾਂ ਤੱਕ ਪਹੁੰਚੀ ਤਾਂ ਪੁਲਿਸ ਤੁਹਾਡੇ ਤੱਕ ਵੀ ਪਹੁੰਚੂਗੀ। ਤਾਂ ਮਾੜੇ ਅਨਸਰਾਂ ਦਾ ਸਾਥ ਦੇਣਾ ਬੰਦ ਕਰੋ, ਕਿਉਂਕਿ ਆਹ ਲੋਕ ਤੁਹਾਨੂੰ ਵੈਸੇ ਹੀ ਸ਼ਾਂਤ ਖੜੇ ਲੱਗਦੇ, ਲੇਕਿਨ ਮਨ 'ਚ ਤਕਲੀਫ ਤਾਂ ਬਹੁਤ ਹੋਏਗੀ ਨਾ। ਜਿਹਦਾ ਫੋਨ ਚੱਕ ਹੋ ਗਿਆ, ਜਿਹਦੇ ਪੈਸੇ ਗਏ ਆ, ਉਹਦੇ ਮਨ ਨੂੰ ਤਕਲੀਫ ਤਾਂ ਵੱਜਦੀ ਹੈ, ਸੱਟ ਤਾਂ ਵੱਜਦੀ ਹੈ। ਉਮੀਦ ਕਰਦੇ ਹਾਂ ਕਿ ਪੁਲਿਸ ਉਹਨਾਂ ਨੂੰ ਟਰੇਸ ਕਰੇਗੀ, ਜਿਹੜਾ ਚੋਰ ਹੈ ਉਹਨੂੰ ਟਰੇਸ ਕਰੇਗੀ, ਔਰ ਜਿੱਥੇ ਜਾ ਕੇ ਫੋਨ ਵੇਚਦੇ ਆ ਉਹਨਾਂ ਨੂੰ ਵੀ ਟਰੇਸ ਕਰਨਾ ਬਹੁਤ ਜ਼ਰੂਰੀ, ਤਾਂ ਜੋ ਇੱਦਾਂ ਦੇ ਜਿਹੜੇ ਇਹ ਮਾੜੇ ਹਾਲਾਤ ਪੈਦਾ ਕੀਤੇ ਚੋਰਾਂ ਨੇ, ਜਿਹੜੀਆਂ ਚੋਰੀਆਂ ਕਰਕੇ ਲੋਕਾਂ ਦੇ ਮਨ ਨੂੰ ਸੱਟ ਮਾਰਦੇ ਆ, ਉਹ ਜਿਹੜਾ ਆ ਸਿਸਟਮ ਖਤਮ ਹੋਵੇਗਾ। ਬਣੇ ਰਹਿਣਾ pb32 nawanshahr ਨਾਲ। ਛੋਟ ਵੀ dinesh suri, camera person Vikram ਜੱਜ ਤੋਂ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।